ਭਾਰਤੀ ਸੰਵਿਧਾਨ ਨਾਲ ਸੰਬੰਧਿਤ ਕੁਝ ਇੰਪੋਰਟੈਂਟ ਮਿਤੀਆਂ ਅਤੇ ਅੰਤਰਰਾਸ਼ਟਰੀ ਸੰਗਠਨਾਂ ਦੇ ਹੈੱਡਕੁਆਰਟਰਸ ਦੇ ਟੋਟਲ 25 ਪ੍ਰਸ਼ਨਾਂ ਦੇ ਵਿੱਚੋਂ ਪਹਿਲਾ ਪ੍ਰਸ਼ਨ ਆ, ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਕਦੋਂ ਹੋਈ ਸੀ? ਇਹ ਹੋਈ ਸੀ 9 ਦਸੰਬਰ 1946 ਨੂੰ। ਸੰਵਿਧਾਨ ਸਭਾ ਦਾ ਉਦੇਸ਼ ਪ੍ਰਸਤਾਵ 13 ਦਸੰਬਰ 1946 ਨੂੰ ਕਿਸ ਨੇ ਪੇਸ਼ ਕੀਤਾ ਸੀ? ਇਹ ਕੀਤਾ ਸੀ ਜੀ ਜਵਾਹਰ ਲਾਲ ਨਹਿਰੂ ਨੇ। ਇਹਦੇ ਵਿੱਚ 13 ਦਸੰਬਰ 1946 ਅਤੇ ਉਦੇਸ਼ ਪ੍ਰਸਤਾਵ ਤੇ ਜਵਾਹਰ ਲਾਲ ਨਹਿਰੂ ਤਿੰਨੇ ਇੰਪੋਰਟੈਂਟ ਨੇ। ਹਾਂਜੀ, ਅਗਲਾ ਪ੍ਰਸ਼ਨ, ਭਾਰਤੀ ਸੰਵਿਧਾਨ ਨੂੰ ਕਿਸ ਮਿਤੀ ਨੂੰ ਸਵੀਕਾਰ ਕੀਤਾ ਗਿਆ ਸੀ? ਇਹ ਕੀਤਾ ਗਿਆ ਸੀ ਜੀ 26 ਨਵੰਬਰ 1949 ਨੂੰ। ਗੱਲ ਕਰਦੇ ਹਾਂ ਸਵੀਕਾਰ ਕੀਤਾ ਗਿਆ ਸੀ, ਲਾਗੂ ਦੀ ਗੱਲ ਨਹੀਂ। ਸੰਵਿਧਾਨ ਸਭਾ ਦੁਆਰਾ ਸੰਵਿਧਾਨ ਉੱਤੇ ਹਸਤਾਖਰ ਕਦੋਂ ਕੀਤੇ ਗਏ ਸਨ? ਇਹ ਕੀਤੇ ਗਏ ਸਨ ਜੀ 24 ਜਨਵਰੀ 1950 ਨੂੰ। ਭਾਰਤ ਦਾ ਸੰਵਿਧਾਨ ਲਾਗੂ ਕਦੋਂ ਹੋਇਆ ਸੀ? ਹਾਂਜੀ, ਇਹ ਹੋਇਆ ਸੀ 26 ਜਨਵਰੀ 1950 ਨੂੰ। ਲਾਗੂ ਕਦੋਂ ਹੋਇਆ ਜੀ? 26 ਜਨਵਰੀ 1950। 106 ਨੰਬਰ ਪ੍ਰਸ਼ਨ, ਭਾਰਤੀ ਸੰਵਿਧਾਨ ਦਾ ਕਿਹੜਾ ਪ੍ਰਬੰਧ 26 ਨਵੰਬਰ 1949 ਨੂੰ ਲਾਗੂ ਹੋ ਗਿਆ ਸੀ? ਇਹ ਹੋਇਆ ਸੀ ਜੀ ਨਾਗਰਿਕਤਾ ਦਾ। ਆਪਾਤਕਾਲੀਨ ਪ੍ਰਬੰਧ ਨਹੀਂ ਹੋਇਆ ਸੀ, ਕਿਹੜਾ ਹੋਇਆ ਸੀ? ਨਾਗਰਿਕਤਾ ਦਾ। ਰਾਜ ਦੇ ਨੀਤੀ ਨਿਰਦੇਸ਼ਕ ਸਿਧਾਂਤ ਅਤੇ ਸੰਘੀ ਪ੍ਰਣਾਲੀ, ਇਹਨਾਂ ਚੋਂ ਕੋਈ 26 ਨਵੰਬਰ ਨੂੰ ਲਾਗੂ ਨਹੀਂ ਹੋਏ ਸੀ। ਸਿਰਫ ਤੇ ਸਿਰਫ ਨਾਗਰਿਕਤਾ ਅਤੇ ਚੋਣ ਪ੍ਰਣਾਲੀ ਦੋਨੋਂ ਹੋਏ ਸੀ। ਹਾਂਜੀ, ਅਗਲਾ ਪ੍ਰਸ਼ਨ, ਸੰਯੁਕਤ ਰਾਸ਼ਟਰ ਸੰਘ UNO, United Nations Organization ਦਾ ਮੁੱਖ ਦਫ਼ਤਰ ਕਿੱਥੇ ਆ? ਇਹ ਹੈ ਜੀ ਨਿਊਯਾਰਕ ਦੇ ਵਿੱਚ। ਕਿਹਦਾ? UNO ਦਾ। ਯੂਨੈਸਕੋ ਦਾ ਮੁੱਖ ਦਫ਼ਤਰ ਕਿੱਥੇ ਹੈ ਜੀ? ਇਹ ਹੈ ਜੀ ਪੈਰਿਸ ਦੇ ਵਿੱਚ, ਪੈਰਿਸ ਫਰਾਂਸ ਦੇ ਵਿੱਚ। ਵਿਸ਼ਵ ਸਿਹਤ ਸੰਗਠਨ WHO, World Health Organization, ਇਹਦਾ ਕਿੱਥੇ ਹੈ ਜੀ? ਇਹ ਹੈ ਜੀ ਜਨੇਵਾ ਦੇ ਵਿੱਚ। ਹਾਂਜੀ, 110 ਨੰਬਰ ਪ੍ਰਸ਼ਨ, ਵਿਸ਼ਵ ਬੈਂਕ, ਵਰਲਡ ਬੈਂਕ ਦਾ ਮੁੱਖ ਦਫ਼ਤਰ ਕਿੱਥੇ ਹੈ? ਇਹ ਹੈ ਜੀ ਵਾਸ਼ਿੰਗਟਨ DC ਦੇ ਵਿੱਚ। ਇਸ ਦੇ ਨਾਲ ਦੀ ਇੱਕ ਹੋਰ ਇੰਪੋਰਟੈਂਟ ਸੰਸਥਾ ਹੈ, ਉਹ ਹੈਗੀ ਆ IMF, ਅੰਤਰਰਾਸ਼ਟਰੀ ਮੁਦਰਾ ਕੋਸ਼, ਇਹਦਾ ਵੀ ਵਾਸ਼ਿੰਗਟਨ DC ਵਿੱਚ ਹੈ, International Monetary Fund, Washington DC। SAARC ਦਾ ਮੁੱਖ ਦਫ਼ਤਰ ਕਿੱਥੇ ਹੈ ਜੀ? ਇਹ ਹੈ ਜੀ ਕਾਠਮੰਡੂ ਦੇ ਵਿੱਚ। ਸਾਰਕ ਸਾਊਥ ਏਸ਼ੀਆ ਨਾਲ ਸੰਬੰਧਿਤ ਆ, ਇਸ ਕਰਕੇ ਸਾਊਥ ਏਸ਼ੀਆ ਕਾਠਮੰਡੂ, ਕਾਠਮੰਡੂ ਨੇਪਾਲ ਦੇ ਵਿੱਚ ਆ। ਵਿਸ਼ਵ ਵਪਾਰ ਸੰਗਠਨ, World Trade Organization ਦਾ ਮੁੱਖ ਦਫ਼ਤਰ ਕਿੱਥੇ ਆ? ਇਹ ਹੈ ਜੀ ਜਨੇਵਾ ਦੇ ਵਿੱਚ।
ਹਾਂਜੀ, ਇੰਟਰਨੈਸ਼ਨਲ ਕੋਰਟ ਆਫ ਜਸਟਿਸ, ਅੰਤਰਰਾਸ਼ਟਰੀ ਨਿਆਂ ਦੀ ਅਦਾਲਤ, ਇਸ ਦਾ ਮੇਨ ਦਫ਼ਤਰ ਕਿੱਥੇ ਹੈ ਜੀ? ਮੁੱਖ ਦਫ਼ਤਰ ਇਹ ਹੈਗਾ ਜੀ ਹੇਗ, ਨੀਦਰਲੈਂਡ ਦੇ ਵਿੱਚ। 115 ਨੰਬਰ ਪ੍ਰਸ਼ਨ, ਆਸੀਆਨ, ਇਸ ਦਾ ਪੂਰਾ ਨਾਮ ਹੈ ਜੀ Association of South Asian Nations, ਇਹਦਾ ਹੈੱਡ ਆਫਿਸ ਕਿੱਥੇ ਆ? ਇਹ ਹੈ ਜੀ ਜਕਾਰਤਾ ਦੇ ਵਿੱਚ, Indonesia, Jakarta. OPEC, Organisation of Petroleum Exporting Countries, ਇਹਦਾ ਹੈੱਡਕੁਆਟਰ ਹੈ ਜੀ ਵਿਆਨਾ ਦੇ ਵਿੱਚ, ਆਸਟਰੀਆ, ਵਿਆਨਾ ਜਾਂ ਵੀਏਨਾ ਕਹਿ ਸਕਦੇ ਹਾਂ। ਬੀਮਸਟੇਕ ਦਾ ਮੁੱਖ ਦਫ਼ਤਰ ਕਿੱਥੇ ਹੈ? ਇਹ ਹੈ ਜੀ ਢਾਕਾ ਦੇ ਵਿੱਚ, ਬਿਮਸਟੇਕ, ਢਾਕਾ। ਹਾਂਜੀ, ਅਗਲਾ ਪ੍ਰਸ਼ਨ, ਨਵਾਂ ਵਿਕਾਸ bank, New Development Bank, ਇਸ ਦਾ ਹੈੱਡ ਆਫਿਸ ਕਿੱਥੇ ਹੈ ਜੀ? ਸ਼ੰਘਾਈ, ਚੀਨ ਦੇ ਵਿੱਚ, ਸ਼ੰਘਾਈ, ਚੀਨ। ਏਸ਼ੀਆਈ ਵਿਕਾਸ ਬੈਂਕ, ਇਸ ਦਾ ਮੁੱਖ ਦਫ਼ਤਰ ਕਿੱਥੇ ਆ ADB ਦਾ? ਇਹ ਹੈ ਜੀ ਮਨੀਲਾ ਦੇ ਵਿੱਚ। 119 ਦਾ ਕੀ ਆਨਸਰ ਆਵੇਗਾ? ਮਨੀਲਾ। 120 ਨੰਬਰ ਪ੍ਰਸ਼ਨ, APEC, APEC, Asia Pacific Economic Cooperation, ਇਸ ਦਾ ਮੁੱਖ ਦਫ਼ਤਰ ਕਿੱਥੇ ਹੈ? ਇਹ ਹੈ ਜੀ ਸਿੰਗਾਪੁਰ ਦੇ ਵਿੱਚ, ਏਸ਼ੀਆ ਪੈਸੀਫਿਕ ਇਕਨੋਮਿਕ ਕੋਆਪਰੇਸ਼ਨ। ਹਾਂਜੀ, ਅਗਲਾ ਪ੍ਰਸ਼ਨ, ਅੰਤਰਰਾਸ਼ਟਰੀ ਕਿਰਤ ਸੰਗਠਨ, International Labour Organization, short form ਇਹਨੂੰ ILO ਵੀ ਕਹਿੰਦੇ ਆ, ਇਹਦਾ ਹੈੱਡ ਆਫਿਸ ਹੈ ਜੀ ਜਨੇਵਾ ਦੇ ਵਿੱਚ। ਹਾਂਜੀ, 122 ਨੰਬਰ ਪ੍ਰਸ਼ਨ, ਰਾਸ਼ਟਰਮੰਡਲ, ਕਾਮਨਵੈਲਥ ਕਹਿੰਦੇ ਆ, ਇਸ ਦਾ ਮੁੱਖ ਦਫ਼ਤਰ ਲੰਡਨ ਦੇ ਵਿੱਚ। ਅੰਤਰਰਾਸ਼ਟਰੀ ਓਲੰਪਿਕ ਕਮੇਟੀ, IOC ਦਾ ਇੰਟਰਨੈਸ਼ਨਲ ਓਲੰਪਿਕ ਕਮੇਟੀ, ਇਸ ਦਾ ਹੈੱਡ ਆਫਿਸ ਕਿੱਥੇ ਆ? ਲਿਊਸਾਨੇ। ਇਸ ਨੂੰ ਇਹ ਇੰਪੋਰਟੈਂਟ ਆ, ਇਹਦਾ ਧਿਆਨ ਵਿੱਚ ਰੱਖਿਓ ਕਿਉਂਕਿ ਓਲੰਪਿਕ 2024 ਵਿੱਚ ਹੀ ਹੋਣੇ ਨੇ। ਹਾਂਜੀ, ਇਹ ਹੈ ਜੀ ਲਿਊਸਾਨੇ। 124 ਨੰਬਰ ਪ੍ਰਸ਼ਨ, WMO, World Meteorological Organization, ਵਿਸ਼ਵ ਮੌਸਮ ਵਿਭਾਗ, ਇਹ ਕਿੱਥੇ ਹੈ ਜੀ? ਇਹ ਵੀ ਜਨੇਵਾ ਦੇ ਵਿੱਚ ਆ। ਹਾਂਜੀ, ਲਾਸਟ ਕੁਐਸਚਨ ਆਪਣਾ 125 ਨੰਬਰ, ਯੂਨੀਸੈਫ, ਇਸ ਦਾ ਹੈੱਡ ਆਫਿਸ ਕਿੱਥੇ ਆ? ਇਹ ਹੈਗਾ ਜੀ ਨਿਊਯਾਰਕ ਦੇ ਵਿੱਚ। ਇਹ ਹੈੱਡ ਆਫਿਸ ਨੂੰ ਵੀ ਜੇਕਰ ਤੁਸੀਂ ਇਹਨਾਂ ਬਾਰੇ ਪੜ੍ਹਿਆ ਫਿਰ ਤਾਂ ਤੁਹਾਨੂੰ ਬਹੁਤ ਸੌਖੇ ਯਾਦ ਹੀ ਹੋਣਗੇ, ਨਹੀਂ ਤਾਂ ਫਿਰ ਇਹਨਾਂ ਦਾ ਰੱਟਾ ਹੀ ਲਗਾਉਣਾ ਪਵੇਗਾ। ਧੰਨਵਾਦ ਜੀ।